ਹੈ ਜੀ ਆਪਣਾ?
ਰਵਿੰਦਰ ਸਿੰਘ ਜੀ।
ਉਰੇ ਆਪਣੀ ਸ਼ਾਪ ਹੈ ਜੀ?
ਆਪਣੀ ਸ਼ਾਪ ਹੈ ਜੀ ਕਾਰਨਰ ਦੇ ਉੱਤੇ, ਆ ਚੌਰਾ ਰੋਡ ਤੇ ਜੀ।
ਕਿਹੜੇ ਰੋਡ ਤੇ? ਠੀਕ ਹੈ ਜੀ, ਤੇ ਕੀ ਹੋ ਸਰ ਉਰੇ ਵਾਕਿਆ ਹੋ ਰਿਹਾ ਤੁਹਾਡੇ ਨਾਲ?
ਸਰ ਵਾਕਿਆ ਕੀ ਹੋਇਆ ਜੀ, ਵਾਕਿਆ ਪੰਦਰਾਂ ਵੀਹ ਦਿਨ ਪਹਿਲਾਂ ਤੁਸੀਂ ਦੇਖੋ ਦੁਪਹਿਰੇ ਸਾਢੇ ਗਿਆਰਾਂ ਵਜੇ ਦੁਕਾਨ ਦਾ ਸ਼ੀਸ਼ਾ ਖੋਲ ਕੇ ਗੱਲਾ ਤੋੜ ਕੇ ਛਿਆਲੀ ਹਜ਼ਾਰ ਰੁਪਏ ਚੱਕ ਕੇ ਲੈ ਗਏ। ਥਾਣੇ 'ਚ ਰਿਪੋਰਟ ਕਰਾਉਣ ਤੋਂ ਬਾਅਦ ਬੰਦੇ ਵੀ ਫੜਾਤੇ ਜੀ। ਸਾਰਾ ਕੁਝ ਕਰਨ ਤੋਂ ਬਾਅਦ ਅੱਜ ਤੱਕ ਪੁਲਿਸ ਨੇ ਕੋਈ ਐਕਸ਼ਨ ਨਹੀਂ ਲਿਆ, ਕੋਈ ਪੈਸਾ ਵਾਪਸ ਨਹੀਂ ਕਰਾਇਆ, ਬੰਦੇ ਵੀ ਛੱਡਤੇ। ਉਹਨਾਂ ਤੋਂ ਜੋ ਸਮਾਨ ਰਿਕਵਰ ਕਰਿਆ ਉਹਨਾਂ ਨੇ ਉਹ ਵੀ ਸਾਨੂੰ ਅੱਜ ਤੱਕ ਕੁਝ ਨਹੀਂ ਦੱਸਿਆ ਵੀ ਕੀ ਹੋਇਆ ਕੀ ਨਹੀਂ ਹੋਇਆ। ਔਰ ਸਰ ਦੂਸਰੀ ਗੱਲ, ਇਸ ਰੋਡ ਦੇ ਉੱਤੇ ਟ੍ਰੈਫਿਕ ਇੰਨਾ ਜ਼ਿਆਦਾ ਹੋ ਗਿਆ ਕਿ ਹਰ ਰੋਜ਼ ਇੱਕ ਨਾ ਇੱਕ ਐਕਸੀਡੈਂਟ ਹੋਇਆ ਰਹਿੰਦਾ। ਬਹੁਤ ਦੋ ਤਿੰਨ ਤਾਂ ਬੰਦੇ ਵੀ ਮਰ ਚੁੱਕੇ ਇੱਥੇ, ਔਰ ਲੱਤਾਂ ਬਾਹਾਂ ਟੁੱਟਣ ਵਾਲੇ ਕੇਸ ਤਾਂ ਡੇਲੀ ਦੇ ਡੇਲੀ ਹੀ ਚੱਲ ਰਹੇ ਆ। ਦੁਕਾਨਦਾਰਾਂ ਦੇ ਵਿੱਚ ਇੰਨਾ ਖੌਫ ਆ ਕਿ ਰਾਤ ਨੂੰ ਚੱਜ ਨਾਲ ਸੋ ਵੀ ਨਹੀਂ ਸਕਦੇ ਜੀ। ਕਈ ਵਾਰ ਉੱਠ ਕੇ ਕੈਮਰਾ ਦੇਖਣਾ ਪੈਂਦਾ ਕਿ ਤਾਲਾ ਤਾਂ ਨਹੀਂ ਟੁੱਟਿਆ, ਕੋਈ ਹੋਰ ਤਾਂ ਨਹੀਂ ਗੱਲ ਹੋਈ, ਕੋਈ ਹੋਰ ਤਾਂ ਨਹੀਂ ਹੋਈ। ਮਤਲਬ ਕਹਿਣ ਦਾ ਕਿ ਪਿੱਛੇ ਜੇ ਐਮ ਐਲ ਏ ਸਾਹਿਬ ਆਏ ਸੀਗੇ ਸਕੂਲ ਦੇ ਵਿੱਚ, ਉਹਨਾਂ ਨੂੰ ਜਦੋਂ ਇਹ ਗੱਲ ਪੁੱਛੀ ਗਈ ਕਿ ਸਰ ਵੀ ਇੱਥੇ ਲਾਈਟਾਂ ਨਹੀਂ ਹੈ ਜਾਂ ਸੀਵਰੇਜ ਨਹੀਂ ਹੈ, ਉਹ ਕਹਿੰਦੇ ਜੀ ਫੰਡ ਆਇਆ ਹੋਇਆ ਸਾਡੇ ਕੋਲ, ਅਸੀਂ ਜਲਦੀ ਤੋਂ ਜਲਦੀ ਕਰਵਾ ਰਹੇ ਹਾਂ। ਬਟ ਅੱਜ ਤੱਕ ਨਾ ਤਾਂ ਫੰਡ ਪਤਾ ਲੱਗਿਆ ਜੀ, ਨਾ ਲਾਈਟਾਂ ਪਤਾ ਲੱਗੀਆਂ ਜੀ। ਸਾਨੂੰ ਤਾਂ ਕੁਛ ਨਾ ਕੁਛ ਜਵਾਬ ਚਾਹੀਦਾ ਜੀ ਵੀ ਕੋਈ ਲਾਈਟ ਲਵਾ ਦਿਓ ਜਾਂ ਕੋਈ ਬੰਦਾ ਹੀ ਹੋਵੇ ਜਾਂ ਪੀਸੀਆਰ ਹੋਵੇ, ਕੋਈ ਨਹੀਂ ਆਉਂਦਾ ਜੀ। ਜਦ ਮਰਜ਼ੀ ਤੁਸੀਂ ਦਸ ਵਜੇ ਤੋਂ ਬਾਅਦ ਆ ਕੇ ਦੇਖ ਲਿਓ।
ਇਸ ਵਿਵਾ ਇਸ ਵਿਵਾਦ ਤੁਸੀਂ ਐਸਓਐਸ ਸਾਹਿਬ ਨੂੰ ਮਿਲੇ ਹੋ ਜਾ ਕੇ, ਕੋਈ ਗੱਲਬਾਤ ਹੋਈ ਹੈ?
ਬੜੀ ਵਾਰੀ ਮਿਲੇ ਜੀ ਸਰ, ਬਹੁਤ ਵਾਰੀ ਮਿਲੇ ਜੀ, ਚੋਰ ਵੀ ਫੜਾਤੇ ਜੀ। ਤੁਸੀਂ ਤਾਂ ਐਸ ਐਸ ਸਾਹਿਬ ਨੂੰ ਦਸ ਵਾਰੀ ਮਿਲੇ, ਕੋਈ ਹੱਲ ਨਹੀਂ ਹੁੰਦਾ ਜੀ ਸਾਡੇ ਕਿਸੇ ਗੱਲ ਦਾ।
ਹੂੰ
ਅਸੀਂ ਤਾਂ ਮਿੱਟੀ 'ਚ ਪਾਤਾ ਜੀ, ਸਾਡਾ ਛਿਆਲੀ ਹਜ਼ਾਰ ਰੁਪਇਆ ਚੋਰੀ ਹੋਇਆ ਵਾ। ਦਿਨ ਦੁਪਹਿਰੇ ਗਿਆਰਾਂ ਵਜੇ, ਸਾਢੇ ਗਿਆਰਾਂ ਵਜੇ ਦੀ ਚੋਰੀ ਹੈ ਜੀ। ਆਪਣੇ ਕਰਾਣੇ ਵਾਲੇ ਵੀ ਆਪਣੇ ਬੰਦੇ, ਚੋਰਾਂ ਨੇ ਵੀ ਦੱਸਤਾ ਵੀ ਫਲਾਣੇ ਬੰਦੇ ਨੇ ਕਰਾਈ ਹੈ। ਇਸ ਕਰਕੇ ਬਹੁਤ ਮਾੜੀ ਹਾਲਤ ਹੈ ਜੀ ਇਸ ਟਾਈਮ ਸਾਡੀ।
ਕੀ ਨਾਮ ਹੈ ਜੀ ਆਪਣਾ?
ਮੈਂ ਨਰਿੰਦਰ ਸਿੰਘ ਐਡਵੋਕੇਟ ਸਰ, Tiwana enclave ਦੇ ਨਿਵਾਸੀ ਹੈਗੇ ਆ, ਚੌਰੇ ਦੇ ਵਿੱਚ ਪੈਂਦੀ ਹੈ ਇਹ।
TiwanaEnclave ਦੇ ਵਾਸੀ ਹੋ ਜੀ? ਸਰ ਇਹ ਦੇਖਿਆ ਕਿ ਸਟਰੀਟ ਲਾਈਟਾਂ ਦਾ ਪ੍ਰਬੰਧ ਨਹੀਂ ਹੋ ਰਿਹਾ, ਬੁਰਾ ਘੁੱਪ ਹਨੇਰਾ ਹੈ, ਕੀ ਕਹਿਣਾ ਚਾਹੋਗੇ?
ਸਰ ਇਹਦੇ ਬਾਰੇ ਇਹ ਕਹਿਣਾ ਚਾਹਾਂਗੇ, ਸ਼ੁਰੂ ਤੋਂ ਹੀ ਅਸੀਂ ਤਾਂ ਕਈ ਵਾਰੀ ਐਮਐਲਏ ਸਾਹਿਬ ਨੂੰ ਮਿਲਿਆ ਜਾ ਕੇ ਵੀ ਸਾਡੇ ਇੱਧਰ ਸਟਰੀਟ ਲਾਈਟਾਂ, ਸੜਕਾਂ, ਸੀਵਰੇਜ ਦਾ ਪ੍ਰਬੰਧ ਹੋਣਾ ਚਾਹੀਦਾ, ਪਰ ਅੱਜ ਤੱਕ ਕੋਈ ਪ੍ਰਬੰਧ ਨਹੀਂ ਹੋਇਆ, ਨਾ ਸੜਕਾਂ ਦਾ ਨਾ ਸੀਵਰੇਜ ਦਾ। ਤੇ ਬਿਜਲੀ ਦਾ ਤਾਂ ਬਹੁਤ ਹੀ ਮਾੜਾ ਹਾਲ ਹੈ। ਇਹ ਮੇਨ ਰੋਡ ਹੈ, ਨਵਾਂ ਬੱਸ ਸਟੈਂਡ ਬਣਿਆ, ਪੀਵੀਆਰ ਬਣਿਆ, ਸ਼ੰਭੂ ਬੈਰੀਅਰ ਬੰਦ ਹੋਣ ਕਰਕੇ ਸਾਰੀ ਟ੍ਰੈਫਿਕ ਹੈਵੀ ਬੱਸਾਂ, ਟਰੱਕ ਸਭ ਇੱਧਰੋਂ ਲੰਘਦੇ ਆ ਤੇ ਸੜਕਾਂ ਦਾ ਵੀ ਮਾੜਾ ਹਾਲ ਹੋ ਗਿਆ ਸਾਡਾ ਤਾਂ।
ਕੋਈ ਪੀਸੀਆਰ ਵੈਨ ਦੀ ਸੁਵਿਧਾ ਉਰੇ ਹੈਗੀ ਹੈ?
ਕੋਈ ਕਿਸੇ ਤਰ੍ਹਾਂ ਦੀ ਕੋਈ ਪੁਲਿਸ ਦਾ ਇੱਕ ਵੀ ਗੇੜਾ ਚੌਵੀ ਘੰਟੇ ਦੇ ਵਿੱਚ ਨਹੀਂ ਹੈਗਾ ਇੱਧਰ।
ਕੋਈ ਇਹ ਰੋਡ ਜਿਹੜੀ ਜਾ ਰਹੀ ਹੈ ਕਿੱਥੋਂ ਦੀ ਕਿੱਥੇ ਤੱਕ ਜਾ ਰਹੀ ਹੈ?
ਇਹ ਨਵੇਂ ਬੱਸ ਸਟੈਂਡ ਤੋਂ ਲੈ ਕੇ ਵਾਇਆ ਚਨੌਰ ਅਹ, ਚੌ- ਚੌਰਾ ਹੁੰਦੇ ਹੋਏ ਸਨੌਰ, ਘਨੌਰ ਸਭ ਰਸਤੇ ਜਾਂਦੇ ਆ ਸਰ ਇਹ।
ਅੰਬਾਲਾ ਸਿਟੀ।
ਹੂੰ।
ਮੇਨ ਦਿੱਲੀ ਵੀ ਬੱਸਾਂ ਜਾਂਦੀਆਂ ਨੇ ਸਰ ਇੱਧਰ ਨੂੰ।
ਤੇ ਬੱਸਾਂ ਦਾ ਵਾਇਆ ਤੇ ਇਧਰੋਂ ਕੱਢ ਦਿੱਤਾ ਗਿਆ ਹੁਣ। ਤੇ ਪਿੱਛੇ ਜੇ ਸੜਕ ਤੇ ਦੇਖੇ ਕਾਫੀ ਐਕਸੀਡੈਂਟ ਵੀ ਹੋਏ ਆ, ਪਿੱਛੇ ਜੇ ਇੱਕ ਮੁੰਡਾ ਵੀ ਮਰਿਆ ਜਿਹੜਾ ਕ੍ਰਿਕਟ ਖੇਡਦਾ ਖੇਡਣ ਜਾ ਰਿਹਾ ਸੀ।
ਇੱਧਰੋਂ ਕੱਢ ਕੱਢਣ ਕਰਕੇ ਤੁਸੀਂ ਇੱਕ ਟਾਈਮ ਤੇ ਸਰ ਦੋ ਤਿੰਨ ਮੌਤਾਂ ਹੋ ਚੁੱਕੀਆਂ ਇਸ ਰੋਡ ਤੇ, ਐਨੇ ਕੁ ਰੋਡ ਤੇ ਸਰ।
ਹੂੰ, ਠੀਕ।
ਬਿਲਕੁਲ ਇੱਥੇ ਸ਼ੁਰੂ ਤੋਂ ਹੀ ਮਾੜਾ ਹਾਲ ਆ ਜਦੋਂ ਦੇ ਅਸੀਂ ਇੱਥੇ ਆਏ ਹਾਂ ਸਰ।
ਹਾਂਜੀ, ਕੀ ਨਾਮ ਹੈ ਜੀ ਆਪਣਾ?
ਰਜਨੀਸ਼ ਕੁਮਾਰ।
ਅੱਜ ਉਰੇ ਇਕੱਠੇ ਹੋਏ ਆ ਸਾਰੇ ਕਲੋਨੀ ਵਾਲੇ, ਕਿਹੜੀ ਕਲੋਨੀ ਹੈ ਤੇ ਕੀ ਅੱਜ ਦਾ ਮੁੱਦਾ ਹੈ?
ਅਸੀਂ ਸਾਰੇ ਜਿਹੜੇ ਇੱਕ ਬੰਦੇ ਇੱਥੇ ਖੜੇ ਆ, ਸਾਰੇ TiwanaEnclave ਦੇ ਬੰਦੇ ਆ ਚੌਰਾ ਦੇ। ਸਾਡਾ ਮੇਨ ਮੁੱਦਾ ਇਹ ਹੈ ਵੀ ਇੱਕ ਤਾਂ ਇੱਥੇ ਜਿਹੜੀ ਚੋਰੀ ਦੀ ਵਾਰਦਾਤਾਂ, ਲੁੱਟ ਖੋਹ ਦੀ ਵਾਰਦਾਤਾਂ ਬਹੁਤ ਜ਼ਿਆਦਾ ਹੋ ਗਈਆਂ ਨੇ। ਇੱਥੇ ਨਾ ਤਾਂ ਕੋਈ ਸਟਰੀਟ ਲਾਈਟ ਦਾ ਇੰਤਜ਼ਾਮ ਹੈ ਤੇ ਨਾ ਕੋਈ ਝਾੜੀਆਂ ਦੀ ਸਫਾਈ ਹੈ, ਜਿਸ ਕਰਕੇ ਜਿਹੜੇ ਸ਼ਰਾਰਤੀ ਅਨਸਰ ਨੇ ਉਹ ਝਾੜੀਆਂ 'ਚ ਲੁੱਕਦੇ ਆ। ਰਾਤੀ ਦਸ ਗਿਆਰਾਂ ਵਜੇ ਤੋਂ ਬਾਅਦ ਫਿਰ ਲੰਘਣਾ ਬੜਾ ਮੁਸ਼ਕਲ ਹੈ। ਇਹ ਜਿਹੜੇ ਸ਼ਰਾਰਤੀ ਅਨਸਰ ਹੈ ਝਾੜੀਆਂ 'ਚ ਲੁੱਕ ਕੇ ਖੜ ਜਾਂਦੇ ਆ ਤੇ ਦੇਖਦੇ ਆ ਵੀ ਕਿਹੜਾ ਬੰਦਾ ਸਕੂਟਰ ਤੇ ਆ ਰਿਹਾ, ਕਿਹੜਾ ਮੋਟਰਸਾਈਕਲ ਤੇ ਆ ਰਿਹਾ ਹੈ। ਇਵਨ ਕਿ ਗੱਡੀ ਵੀ ਰੋਕਣ ਦੀ ਕੋਸ਼ਿਸ਼ ਕਰਦੇ ਆ। ਇਹ ਜੇ ਤਾਂ ਕੋਈ ਰੁਕ ਗਿਆ ਫਿਰ ਤਾਂ ਸਮਝੋ ਵੀ ਉਹਦਾ ਕਲਿਆਣ ਹੋ ਗਿਆ, ਨਾਲ ਤਾਂ ਉਹਦੇ ਨਾਲ ਕੁੱਟ ਖੋਹ ਹੁੰਦੀ ਹੈ, ਮਾਰ ਕਟਾਈ ਹੁੰਦੀ ਹੈ, ਜੋ ਸਮਾਨ ਦਾ ਉਹ ਖੋਹ ਲੈਂਦੇ ਆ।
ਪਿੱਛੇ ਤੇ ਕਾਫੀ ਅਸੀਂ ਦੇਖਿਆ ਕਿ ਇਸ ਵਾਰਦਾਤਾਂ ਵੀ ਕਾਫੀ ਹੋ ਰਹੀਆਂ, ਕਿ ਹਨੇਰੇ ਦੇ ਕਰਕੇ ਵਾਰਦਾਤਾਂ ਹੋ ਰਹੀਆਂ ਜਾਂ ਹੋਰ ਵੀ ਕੋਈ ਕਾਰਨ ਹੈ?
ਇਹ ਜਿਹੜੀ ਵਾਰਦਾਤ ਹੈ, ਇੱਕ ਤਾਂ ਹਨੇਰੇ ਕਰਕੇ ਹੋ ਰਹੀ ਹੈ, ਇੱਕ ਜਿਹੜੀ ਝਾੜੀਆਂ ਹੈ, ਇਹਨਾਂ ਦੀ ਸਫਾਈ ਨਾ ਹੋਣ ਕਰਕੇ ਹੋ ਰਹੀ ਹੈ। ਕਿਉਂਕਿ ਅਸੀਂ ਦੇਖਿਆ ਵੀ ਆਮ ਤੌਰ ਤੇ ਜਿਹੜੇ ਆਪਾਂ ਮੇਨ ਰੋਡ ਤੋਂ ਲੈ ਕੇ ਪੀਵੀਆਰ, ਜਿਹੜਾ ਨਵਾਂ ਪੀਵੀਆਰ ਬਣਿਆ ਉਸ ਤੋਂ ਤੋਂ ਲੈ ਕੇ ਤੇ ਚੌਰੇ ਦੇ ਮੋੜ ਤੱਕ ਝਾੜੀਆਂ ਬਹੁਤ ਜ਼ਿਆਦਾ ਹੈ।
ਹੁਣ ਤੱਕ ਕਿਸੇ ਨਾਲ ਪ੍ਰਸ਼ਾਸਨ ਨਾਲ ਰਾਬਤਾ ਕਰਨ ਦੀ ਕੋਸ਼ਿਸ਼ ਕੀਤੀ ਕੋਈ ਪੁਲਿਸ ਨੂੰ ਜਾਂ ਪੀਸੀਆਰ ਦੀ ਵਾਹਨ ਦੀ ਉਰੇ ਹੈਗੀ ਸੁਵਿਧਾ?
ਜੇ
ਕੋਈ ਪੀਸੀਆਰ ਵਾਹਨ ਕੋਈ ਰਾਤੀ ਲੰਘਦਾ ਉਰੋਂ?
ਇੱਥੇ ਕੋਈ ਵਾਹਨ ਨਹੀਂ ਲੰਘਦਾ ਪੀਸੀਆਰ ਦਾ, ਨਾ ਅਸੀਂ ਕੋਈ ਦੇਖਿਆ ਹੈ। ਪਿੱਛੇ ਜੇ ਦੋ ਤਿੰਨ ਦਿਨ ਪਹਿਲਾਂ ਵੀ ਇੱਥੇ ਵੀ ਐਕਸੀਡੈਂਟ ਹੋਇਆ ਹੈ। ਸ਼ੰਭੂ ਬੈਰੀਅਰ ਬੰਦ ਹੋਣ ਕਰਕੇ ਇਹ ਜਿਹੜਾ ਸੜਕ ਹੈ ਇਹ ਨੈਸ਼ਨਲ ਹਾਈਵੇ ਨਾਲੋਂ ਵੀ ਵੱਧ ਚੱਲਦੀ ਹੈ। ਸਾਰੀ ਹੈਵੀ ਟ੍ਰੈਫਿਕ ਜਿਹੜੀ ਸ਼ੰਭੂ ਤੋਂ ਕ੍ਰੋਸ ਹੋਣੀ ਸੀਗੀ ਉਹ ਵਾਇਆ ਚੌਰਾ ਜਾਂਦੀ ਹੈ।
ਤੇ ਹੁਣ ਕੀ ਮੰਗ ਰੱਖਦੇ ਹੋ ਤੁਸੀਂ?
ਅੱਗੇ ਇੱਕ ਹੋਰ ਵੱਡੀ ਪ੍ਰੋਬਲਮ
ਅਸੀਂ ਮੰਗ ਇਹ ਰੱਖਦੇ ਆ ਵੀ ਉਰੇ ਜਿਹੜੀ ਇਹ ਸਟਰੀਟ ਲਾਈਟ ਦਾ ਇੰਤਜ਼ਾਮ ਕੀਤਾ ਜਾਵੇ, ਪੀਸੀਆਰ ਵੈਨ ਦੀ ਡਿਊਟੀ ਲਾਈ ਜਾਵੇ ਤੇ ਜਿਹੜੀ ਸਫਾਈ ਹੈ, ਜਿਹੜੀ ਝਾੜੀਆਂ ਹੈ, ਜਿਨ੍ਹਾਂ ਦੇ ਵਿੱਚ ਲੋਕ ਲੁਕਦੇ ਆ, ਲੁੱਕ ਕੇ ਵਾਰਦਾਤਾਂ ਕਰਦੇ ਆ, ਇਹ ਝਾੜੀਆਂ ਦੀ ਸਾਰੀ ਸਫਾਈ ਕੀਤੀ ਜਾਵੇ।
ਪੁਆਧੀ।
ਠੀਕ ਹੈ।